ਜ਼ਿਲ੍ਹਾ ਲੁਧਿਆਣਾ ਦੇ ਪਿੰਡ ਰਾਮਗੜ੍ਹ ਵਿਖੇ ਸਾਲਾਨਾ ਕਬੱਡੀ ਕੱਪ ਕਰਵਾਇਆ ਗਿਆ। ਦੂਰੋਂ ਦੂਰੋਂ ਦਰਸ਼ਕ ਇਸ ਖੇਡ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚੇ। ਚੋਟੀ ਦੀਆਂ ਟੀਮਾਂ ਦੇ ਵਿੱਚ ਕਬੱਡੀ ਦੇ ਫਸਵੇਂ ਮੁਕਾਬਲੇ ਦੇਖਣ ਨੂੰ ਮਿਲੇ। ਕਬੱਡੀ ਓਪਨ ਮੁਕਾਬਲੇ ਦੇ ਵਿੱਚ ਧਨੌਰੀ ਦੀ ਟੀਮ ਨੇ ਪਹਿਲਾ ਇਨਾਮ ਇੱਕ ਲੱਖ ਰੁਪਇਆ ਤੇ ਡੇਰਾ ਸਿਧਾਣੀ ਦੀ ਟੀਮ ਨੇ ਦੂਜਾ ਇਨਾਮ ਇਕਹੱਤਰ ਹਜ਼ਾਰ ਰੁਪਇਆ ਜਿੱਤਿਆ। ਉੱਥੇ ਹੀ ਬੈਸਟ ਪਲੇਅਰ ਅਤੇ ਬੈਸਟ ਜਾਫੀ ਨੂੰ ਐਲ ਈ ਡੀ ਦੇ ਕੇ ਸਨਮਾਨਿਤ ਕੀਤਾ ਗਿਆ। ਦੂਰੋਂ ਦੂਰੋਂ ਦਰਸ਼ਕ ਇਸ ਖੇਡ ਮੇਲੇ ਦੇ ਵਿੱਚ ਪਹੁੰਚੇ। ਇਸ ਮੌਕੇ ਤੇ ਸਮਾਜ ਸੇਵੀ ਯਾਦਵਿੰਦਰ ਸਿੰਘ ਰਾਜੂ ਨੇ ਕਬੱਡੀ ਕੱਪ ਦੇ ਪ੍ਰਬੰਧਕਾਂ ਦਾ ਧੰਨਵਾਦ ਕੀਤਾ ਅਤੇ ਸਫਲ ਕਬੱਡੀ ਕੱਪ ਕਰਵਾਉਣ ਦੇ ਲਈ ਵਧਾਈ ਦਿੱਤੀ। ਉਹਨਾਂ ਕਿਹਾ ਕਿ ਅਜਿਹੇ ਖੇਡ ਮੇਲੇ ਹਰ ਇੱਕ ਪਿੰਡ ਦੇ ਵਿੱਚ ਹੋਣੇ ਚਾਹੀਦੇ ਹਨ ਤਾਂ ਕਿ ਨੌਜਵਾਨਾਂ ਨੂੰ ਚੰਗੀ ਸੇਧ ਮਿਲ ਸਕੇ। ਦੇਖੋ ਇਸ ਕਬੱਡੀ ਕੱਪ ਦੀਆਂ ਕੁਝ ਖਾਸ ਝਲਕੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਕਬੱਡੀ ਕੱਪ ਦੇ ਵਿੱਚ ਧਨੌਰੀ ਪਹਿਲੇ ਨੰਬਰ ਤੇ, ਡੇਰਾ ਸਿਧਾਣੀ ਜਿਹੜੀ ਕਿ ਹਰਿਆਣੇ ਤੋਂ ਟੀਮ ਆਈ ਸੀ ਉਹ ਦੂਜੇ ਨੰਬਰ ਤੇ। ਦੋ ਲੱਖ ਤੋਂ ਉੱਪਰ ਦੇ ਇਨਾਮ ਅ, ਕਲੱਬ ਵੱਲੋਂ ਦਿੱਤੇ ਗਏ ਨੇ ਤੇ ਬਹੁਤ ਹੀ ਸ਼ਾਨਦਾਰ, ਸ਼ਾਂਤੀਪੂਰਵਕ ਤੇ ਬੜੇ ਵਧੀਆ ਤਰੀਕੇ ਨਾਲ ਮੇਲਾ ਸੰਪੰਨ ਹੋਇਆ।
ਅਸੀਂ ਐਨ ਜੀ ਓ ਨਵੀਂ ਸੋਚ ਨਵੀਂ ਲਹਿਰ ਵੱਲੋਂ ਮੈਂ ਲੀਗਲ ਐਡਵਾਈਜ਼ਰ। ਬਾਕੀ ਜੋ ਨਸ਼ਿਆਂ ਵਿਰੁੱਧ ਸਿਸਟਮ ਜੋ ਚੱਲ ਰਿਹਾ, ਅੱਜ ਜੋ ਕਬੱਡੀ ਕੱਪ ਚੱਲ ਰਿਹਾ ਰਾਮਗੜ੍ਹ ਦੇ ਆਪਣੇ ਕਮਲਜੀਤ ਨੇ ਕੀਤਾ ਬਾਈ ਨੇ, ਬਹੁਤ ਵੱਡੀ ਗੱਲ ਹੈ ਕਿ ਅੱਜ ਅਸੀਂ ਹਰ ਬੰਦੇ ਨੂੰ ਕਹਿ ਰਹੇ ਹਾਂ ਕਿ ਇਹੋ ਜਿਹੇ ਕੰਪੀਟੀਸ਼ਨ ਲੜਨੇ ਚਾਹੀਦੇ ਆ, ਹਰ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਸਾਡਾ ਯੂਥ ਕਿੱਥੇ ਜਾ ਰਿਹਾ? ਅਬਰੋਡ, ਕੋਈ ਬੰਦਾ ਬਾਹਰ ਜਾ ਰਿਹਾ, ਗੱਲ ਹੋ ਰਹੀ ਹੈ। ਅਸੀਂ ਕਹਿ ਰਹੇ ਹਾਂ ਕਿ ਇਹ ਗੇਮਾਂ ਖਿਡਾ ਕੇ ਸਾਡੇ ਬੱਚੇ ਆਈ ਪੀ ਐਸ, I S ਬਣਨ, ਬਟ ਸਾਡਾ ਸ਼ਡਿਊਲ ਖਤਮ ਹੋ ਰਿਹਾ। ਪਰ ਅੱਜ ਜੋ ਰਾਮਗੜ੍ਹ 'ਚ ਅਸੀਂ ਦੇਖਿਆ, ਬਹੁਤ ਵਧੀਆ ਗੇਮਾਂ ਚੱਲ ਰਹੀਆਂ, ਸਿਸਟਮ ਹੋ ਰਿਹਾ। ਇਹੀ ਅਸੀਂ ਕਹਿ ਰਹੇ ਹਾਂ ਕਿ ਇਹ ਸਿਸਟਮ ਨੂੰ ਹੋਰ ਵਧਾਉਣਾ ਚਾਹੀਦਾ ਪੰਜਾਬ ਨੂੰ, ਜੇ ਪੰਜਾਬ ਬਚਾਉਣਾ ਸੀ। ਬਾਕੀ ਸਾਡੇ ਰਾਜੂ ਬਾਈ ਜੀ।
ਹਾਂਜੀ ਸਰ, ਰਾਮਗੜ੍ਹ ਪਹੁੰਚੇ ਹੋ ਜੀ ਅੱਜ, ਕਬੱਡੀ ਕੱਪ ਦਾ ਆਨੰਦ ਮਾਣਿਆ ਇੱਥੇ?
ਹਾਂਜੀ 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 ਬਾਈ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਤਾਂ ਦੂਜੀ ਵਾਰੀ ਆਇਆ ਜੀ, ਪਹਿ- ਪਿਛਲੀ ਵਾਰੀ ਵੀ ਆਇਆ ਸੀ। ਤੇ ਮੈਂ ਤਾਂ ਲੱਖ ਲੱਖ ਵਧਾਈ ਦਿੰਦਾ ਇਸ ਪਤਵੰਤਿਆਂ ਨੂੰ, ਰਾਮਗੜ੍ਹ ਦੇ ਵਾਸੀਆਂ ਨੂੰ, ਜ- ਜਿਹੜਾ ਇਹ ਐਡਾ ਵੱਡਾ ਉਪਰਾਲਾ ਕਰ ਰਿਹਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ, ਜੋ ਪਹਿਲਾਂ ਵਕੀਲ ਸਾਹਿਬ ਨੇ ਦੱਸਿਆ। ਤੇ ਮੈਨੂੰ ਬਹੁਤ ਖੁਸ਼ੀ ਹੋਈ ਤੇ ਇਹ ਹਰ ਵਾਰੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵਾਲਾ ਕਰਦੇ ਆ। ਐਤਕੀ ਕੁੜੀਆਂ ਦੇ ਵੀ ਮੈਂ ਗੇਮਾਂ ਦੇਖੀਆਂ ਤੇ ਬਹੁਤ ਮਨ ਨੂੰ ਖੁਸ਼ੀ ਹੋਈ ਵੀ ਸਾਡੇ ਬੱਚੇ
ਤਰ੍ਹਾਂ ਬੱਚਿਆਂ ਨੂੰ ਗਰਾਊਂਡ ਨਾਲ ਜੋੜ ਰਹੇ ਆ ਜੀ ਇਹ ਉਪਰਾਲਾ।
ਹਾਂਜੀ ਹਾਂਜੀ ਮੈਂ ਇਹੀ ਆ ਵੀ ਮੈਂ ਹਰ ਪਿੰਡ ਦੀ ਪੰਚਾਇਤ ਨੂੰ ਇੱਦਾਂ ਦਾ ਹੀ ਉਪਰਾਲੇ ਕਰਨੇ ਚਾਹੀਦੇ ਆ ਜੀ।
ਹਾਂਜੀ ਸਰ, ਅੱਜ ਦੇ ਕਬੱਡੀ ਕੱਪ ਬਾਰੇ ਕੀ ਕਹਿਣਾ ਜੀ?
ਕਬੱਡੀ ਕੱਪ ਬਹੁਤ ਵਧੀਆ ਹੋਇਆ ਜੀ ਰਾਮਗੜ੍ਹ ਪਿੰਡ ਦੇ ਵਿੱਚ ਔਰ ਬਹੁਤ ਪੁਰਾਣਾ ਚੱਲ ਰਿਹਾ ਹੈ। ਔਰ ਇਸ ਪਿੰਡ ਦੇ ਜਿਹੜੇ ਜਿੰਨੇ ਵੀ ਨੌਜਵਾਨ ਨੇ, ਉਹਨਾਂ ਨੂੰ ਇਹ ਕਹੂੰਗਾ ਕਿ ਬਹੁਤ ਜ਼ਿਆਦਾ ਤੁਸੀਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰੋ ਔਰ ਪੰਜਾਬ ਦਾ ਨਾਮ ਰੋਸ਼ਨ ਕਰੋ। ਔਰ ਮੈਂ ਆਮ ਆਦਮੀ ਪਾਰਟੀ ਵੱਲੋਂ, ਸਾਡੇ ਭਗਵੰਤ ਮਾਨ ਜੀ ਨੇ ਵੀ ਇਹ ਕਿਹਾ ਵੀ ਸਾਡੇ ਪੰਜਾਬ ਦੇ ਵਿੱਚ ਖੇਡਾਂ ਜ਼ਰੂਰੀ ਹੈ ਔਰ ਪੰਜਾਬ ਨੂੰ ਉੱਚੇ ਚੱਕ ਕੇ ਲੈ ਕੇ ਜਾਓ।